ਗੈਂਗਸਟਰ ਲਾਰੈਂਸ ਬਿਸ਼ਨੋਈ ਦੀ ਜੇਲ੍ਹ ਦੇ ਵਿੱਚ ਹੋਏ ਇੰਟਰਵਿਊ ਦੇ ਮਾਮਲੇ ਦੇ ਵਿੱਚ ਹਾਈਕੋਰਟ ਨੇ ਪੰਜਾਬ ਸਰਕਾਰ ਨੂੰ ਸਖਤ ਕਾਰਵਾਈ ਦੇ ਹੁਕਮ ਜਾਰੀ ਕਰ ਦਿੱਤੇ ਨੇ। ਕਿਹਾ ਹੈ ਕਿ ਦੋਸ਼ੀ ਵੱਡੇ ਅਧਿਕਾਰੀਆਂ ਦੀ ਪਛਾਣ ਕਰਕੇ ਅਨੁਸ਼ਾਸਨੀ ਕਾਰਵਾਈ ਕੀਤੀ ਜਾਵੇ। ਮਾਮਲੇ ਦੇ ਵਿੱਚ ਹਾਈਕੋਰਟ ਨੇ ਰਾਜਸਥਾਨ ਸਰਕਾਰ ਨੂੰ ਵੀ ਨੋਟਿਸ ਜਾਰੀ ਕਰ ਦਿੱਤਾ ਹੈ। ਤਾਂ 3 ਸਤੰਬਰ ਨੂੰ ਸੁਣਵਾਈ ਦੌਰਾਨ ਏਜੀ ਨੂੰ ਵੀਡੀਓ ਕਾਨਫਰੈਂਸਿੰਗ ਜ਼ਰੀਏ ਦੇ ਵਿੱਚ ਸ਼ਾਮਲ ਹੋਣ ਦੇ ਵੀ ਹੁਕਮ ਜਾਰੀ ਕੀਤੇ ਗਏ ਨੇ। ਦੱਸਦੇ ਕਿ ਲਾਰੈਂਸ ਇੰਟਰਵਿਊ ਮਾਮਲੇ ਦੇ ਵਿੱਚ ਰਾਜਸਥਾਨ ਸਰਕਾਰ ਨੂੰ ਪੱਖ ਬਣਾਇਆ ਗਿਆ ਹੈ। ਤਾਂ ਵਕੀਲ ਤਨੂ ਬੇਦੀ ਨੇ ਰਾਜਸਥਾਨ ਸਰਕਾਰ ਨੂੰ ਪੱਖ ਬਣਾਉਣ ਦੇ ਲਈ ਪਟੀਸ਼ਨ ਦਾਖਲ ਕੀਤੀ ਸੀ। Lawrence Bishnoi Interview ਮਾਮਲੇ ਦੇ ਵਿੱਚ ਹੁਣ ਹਾਈਕੋਰਟ ਦੇ ਵੱਲੋਂ ਹੁਕਮ ਜਾਰੀ ਕਰ ਦਿੱਤੇ ਗਏ ਨੇ, ਜਿਸ ਦੇ ਵਿੱਚ ਰਾਜਸਥਾਨ ਸਰਕਾਰ ਨੂੰ ਵੀ ਪੱਖ ਬਣਾਇਆ ਗਿਆ ਹੈ। ਤੇ ਗੈਂਗਸਟਰ ਲਾਰੈਂਸ ਬਿਸ਼ਨੋਈ ਦੀ ਜੇਲ੍ਹ ਦੇ ਵਿੱਚ ਹੋਏ ਇੰਟਰਵਿਊ ਦੇ ਮਾਮਲੇ ਦੇ ਵਿੱਚ ਦੱਸ ਦਈਏ ਕਿ ਇੱਥੇ ਰਾਜਸਥਾਨ ਸਰਕਾਰ ਨੂੰ ਪੱਖ ਬਣਾਇਆ ਗਿਆ ਹੈ, ਤਾਂ ਹੁਕਮ ਜਾਰੀ ਕਰ ਦਿੱਤੇ ਗਏ ਨੇ ਪੰਜਾਬ ਸਰਕਾਰ ਨੂੰ ਸਖਤ ਕਾਰਵਾਈ ਦੇ। ਤਾਂ ਵਧੇਰੀ ਜਾਣਕਾਰੀ ਲਈ ਸਾਡੇ ਸਹਿਯੋਗੀ ਪ੍ਰੀਤ ਮਹਿਤਾ ਸਾਡੇ ਨਾਲ ਜੁੜ ਚੁੱਕੇ ਨੇ। ਪ੍ਰੀਤ, ਕੀ ਕੁਝ ਹੋਰ ਹੁਕਮ ਸਖਤੀ ਦੇ ਨਾਲ ਜਾਰੀ ਕੀਤੇ ਗਏ ਨੇ ਹਾਈ ਕੋਰਟ ਦੇ ਵੱਲੋਂ?
ਦੇਖੋ, 7 ਅਗਸਤ ਨੂੰ ਜਦੋਂ ਇਸ ਪੂਰੇ ਮਾਮਲੇ ਦੀ ਹੀਅਰਿੰਗ ਹੋਈ ਸੀ, ਉਦੋਂ ਇਸ ਖੁਲਾਸਾ ਹੋ ਗਿਆ ਸੀਗਾ ਕਿ ਜਿਹੜੀ ਲਾਰੈਂਸ ਬਿਸ਼ਨੋਈ ਦੀ ਪਹਿਲੀ ਇੰਟਰਵਿਊ ਹੈ, ਉਹ ਪੰਜਾਬ ਦੇ ਖਰੜ 'ਚ ਸੀਆਈਏ ਕੰਪਲੈਕਸ ਹੋਈ ਹੈ, ਲੇਕਿਨ ਜਿਹੜੀ ਦੂਸਰੀ ਇੰਟਰਵਿਊ ਹੋਈ ਹੈ ਉਹ ਰਾਜਸਥਾਨ 'ਚ ਹੋਈ ਹੈ। ਇਸ ਕਰਕੇ ਹਾਈ ਕੋਰਟ ਨੇ ਉਸ ਦਿਨ ਡਾਇਰੈਕਸ਼ਨ ਦਿੱਤੀ ਸੀ ਕਿ ਇਸ ਪੂਰੇ ਮਾਮਲੇ 'ਚ ਹੁਣ ਰਾਜਸਥਾਨ ਸਰਕਾਰ ਨੂੰ ਪੱਖ ਬਣਾਉਣਾ ਪਏਗਾ, ਕਿਉਂਕਿ ਦੂਸਰੀ ਇੰਟਰਵਿਊ ਰਾਜਸਥਾਨ 'ਚ ਹੋਈ ਹੈ ਤੇ ਉਹਦੀ ਜਾਂਚ ਰਾਜਸਥਾਨ ਤੋਂ ਕਰਵਾਈ ਜਾਵੇ। ਤੇ ਅੱਜ ਉਸੇ ਕਰਕੇ ਇੱਕ ਐਪਲੀਕੇਸ਼ਨ ਫਾਈਲ ਕੀਤੀ ਸੀ, ਜਿਹੜੀ ਕਿ ਇਸ ਪੂਰੇ ਕੇਸ 'ਚ ਐਡਵੋਕੇਟ ਹੈਗੇ ਨੇ ਤਨੂ ਬੇਦੀ, ਜਿਹੜੇ ਹਾਈ ਕੋਰਟ ਨੂੰ ਸਹਿਯੋਗ ਦੇ ਰਹੇ ਨੇ, ਅਮਾਈਕਸ ਅਪਾਇੰਟ ਕੀਤਾ ਹੋਇਆ, ਉਹਨਾਂ ਨੇ ਅੱਜ ਐਪਲੀਕੇਸ਼ਨ ਪਾਈ ਸੀ ਤੇ ਰਾਜਸਥਾਨ ਸਰਕਾਰ ਨੂੰ ਇਸ ਪੂਰੇ ਮਾਮਲੇ 'ਚ ਪਾਰਟੀ ਇੰਪਲੀਡ ਕਰਨ ਵਾਸਤੇ। ਤੇ ਹਾਈ ਕੋਰਟ ਨੇ ਅੱਜ ਐਪਲੀਕੇਸ਼ਨ ਅਲਾਉ ਕੀਤੀ ਹੈ ਤੇ ਰਾਜਸਥਾਨ ਸਰਕਾਰ ਨੂੰ ਨੋਟਿਸ ਜਾਰੀ ਕਰਕੇ ਜਵਾਬ ਵੀ ਮੰਗਿਆ ਹੈ ਤੇ ਹੁਣ ਤਰੀਕ 3 ਸਤੰਬਰ ਤੈਅ ਕਰ ਦਿੱਤੀ ਗਈ ਹੈ ਔਰ ਅਗਲੀ ਤਰੀਕ ਤੇ ਰਾਜਸਥਾਨ ਸਰਕਾਰ ਦੇ ਐਡਵੋਕੇਟ ਜਨਰਲ ਜਿਹੜੇ ਹੈਗੇ ਨੇ, ਉਹਨਾਂ ਨੂੰ ਡਾਇਰੈਕਸ਼ਨ ਦਿੱਤੀ ਹੈ ਕਿ ਉਹ ਵੀਸੀ ਦੇ ਜ਼ਰੀਏ, ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਸੁਣਵਾਈ ਵਿੱਚ ਪੇਸ਼ ਹੋਣ। ਉਹ ਤੋਂ ਬਾਅਦ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਇੱਕ ਡਾਇਰੈਕਸ਼ਨ ਦਿੱਤੀ ਹੈ ਕਿ ਜਿਹੜੀ ਫਸਟ ਇੰਟਰਵਿਊ ਹੈਗੀ ਹੈ, ਉਹਦੇ ਤੁਸੀਂ ਵੱਡੇ ਦੋਸ਼ੀ ਅਧਿਕਾਰੀਆਂ ਦੀ ਪਹਿਚਾਣ ਕਰੋ ਔਰ ਹੋ ਸਕੇ ਤਾਂ ਉਹਨਾਂ ਦੇ ਖਿਲਾਫ ਡਿਸਪਲਿਨਰੀ ਐਕਸ਼ਨ ਜ਼ਰੂਰ ਲਿਆ ਜਾਵੇ। ਹਾਲਾਂਕਿ ਐਪਲੀਕੇਸ਼ਨ ਸਿਰਫ ਅੱਜ ਰਾਜਸਥਾਨ ਤੋਂ ਇੰਪਲੀਮੈਂਟ ਦੀ ਸੀ, ਲੇਕਿਨ ਹਾਈ ਕੋਰਟ ਨੇ ਰਾਜਸਥਾਨ ਨੂੰ ਪਾਰਟੀ ਬਣਾਉਣ ਦੇ ਨਾਲ ਨਾਲ ਪੰਜਾਬ ਸਰਕਾਰ ਨੂੰ ਵੀ ਇੱਕ ਤਰੀਕੇ ਦੀ ਝਾੜ ਲਾਈ ਹੈ ਔਰ ਕਿਹਾ ਹੈ ਕਿ ਵੱਡੇ ਅਧਿਕਾਰੀਆਂ ਦੀ ਪਛਾਣ ਕੀਤੀ ਜਾਵੇ, ਕਿਉਂਕਿ ਕਿਸੇ ਵੀ ਇਹਨਾਂ ਵੱਡੇ ਅਧਿਕਾਰੀ ਦੀ ਸ਼ਹਿ ਤੋਂ ਬਗੈਰ ਇੰਟਰਵਿਊ ਨਹੀਂ ਹੋ ਸਕਦੀ। ਜੀ
ਬਿਲਕੁਲ ਪ੍ਰੀਤ, ਜਿਸ ਕਦਰ ਹਾਲਾਂਕਿ ਪਹਿਲਾਂ ਵੀ ਸਾਹਮਣੇ ਆਇਆ, ਲਗਾਤਾਰ ਇੱਥੇ ਪੰਜਾਬ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਪੰਜਾਬ ਦੇ ਵਿੱਚ ਇੰਟਰਵਿਊ ਨਹੀਂ ਹੋਈ ਹੈ ਪੰਜਾਬ ਦੀ ਜੇਲ੍ਹਾਂ ਦੇ ਵਿੱਚ। ਉਸ ਤੋਂ ਬਾਅਦ ਜੋ ਸਾਫ਼ ਹੋਇਆ ਕਿ ਖਰੜ ਦੇ ਵਿੱਚ ਜੇਲ੍ਹਾਂ ਦੇ ਵਿੱਚ ਉੱਥੇ ਇੰਟਰਵਿਊ ਹੋਈ ਹੈ, ਤਾਂ ਇਸ ਦੇ ਵਿੱਚ ਕੋਈ ਸਖਤੀ ਅਪਣਾਈ ਗਈ ਹੋਵੇ ਹਾਈ ਕੋਰਟ ਦੇ ਵੱਲੋਂ?
ਦੇਖੋ, ਹਾਈ ਕੋਰਟ ਨੇ ਜਿਹੜੀ ਵੀ ਆਰਡਰ ਦੇਣੇ ਸੀਗੇ ਉਹ 7 ਅਗਸਤ ਨੂੰ ਦਿੱਤੇ। ਅੱਜ ਸਿਰਫ ਪਾਰਟੀ ਇੰਪਲੀਡ ਕਰਨਾ ਸੀ ਰਾਜਸਥਾਨ ਨੂੰ, ਕਿਉਂਕਿ ਜਿਹੜੀ ਦੂਸਰੀ ਇੰਟਰਵਿਊ ਹੈ ਰਾਜਸਥਾਨ 'ਚ ਹੋਈ ਹੈ, ਇਸ ਕਰਕੇ ਰਾਜਸਥਾਨ ਨੂੰ ਪੱਖ ਬਣਾਏ ਬਗੈਰ ਉਹ ਮਾਮਲੇ 'ਚ ਅੱਗੇ ਨਹੀਂ ਵਧਿਆ ਜਾ ਸਕਦਾ। ਹਾਲਾਂਕਿ ਪਹਿਲੀ ਇੰਟਰਵਿਊ ਦਾ ਖੁਲਾਸਾ 7 ਅਗਸਤ ਨੂੰ ਜਿਹੜੀ ਹੀਅਰਿੰਗ ਸੀ ਉਹਦੇ ਵਿੱਚ ਸਾਹਮਣੇ ਆ ਚੁੱਕਿਆ ਸੀਗਾ। 7 ਅਗਸਤ ਨੂੰ ਇਹ ਤੈਅ ਹੋ ਗਿਆ ਸੀਗਾ ਕਿ ਜਿਹੜੀ ਐਸਆਈਟੀ ਦੀ ਰਿਪੋਰਟ ਸੀਗੀ ਉਹਦੇ ਵਿੱਚ ਇਹ ਆ ਗਿਆ ਕਿ ਜਿਹੜੀ ਫਸਟ ਇੰਟਰਵਿਊ ਹੋਈ ਹੈ ਉਹ ਖਰੜ ਦੇ ਸੀਆਈਏ ਕੰਪਲੈਕਸ ਹੋਈ ਹੈ। ਇਸ ਕਰਕੇ ਤੈਅ ਹੈ ਕਿ ਜਿਹੜੀ ਇੰਟਰਵਿਊ ਜਿਹੜੀ ਖਰੜ 'ਚ ਹੋਈ ਹੈ ਉਹ ਪੰਜਾਬ ਦੀ ਜੁਰਿਡਿਕਸ਼ਨ ਹੈਗੀ ਹੈ, ਤੇ ਇਹ ਇੰਟਰਵਿਊ ਜਿਹੜੀ ਤਰੀਕ ਨੂੰ ਹੋਈ ਹੈ ਉਹ ਤਰੀਕ ਵੀ ਜਿਹੜੀ ਇੰਟਰਵਿਊ ਜਿਹੜੀ ਟੈਲੀਕਾਸਟ ਹੋਈ ਸੀ ਉਹ ਪਿਛਲੇ ਸਾਲ ਮਾਰਚ 'ਚ ਹੋਈ ਸੀ, ਲੇਕਿਨ ਜਿਹੜੀ ਇੰਟਰਵਿਊ ਰਿਕਾਰਡ ਹੋਈ ਸੀ ਉਹ 2022 ਸਤੰਬਰ, ਸੌਰੀ 3 ਜਾਂ 4 ਸਤੰਬਰ ਦੀ ਰਾਤ ਨੂੰ ਹੋਈ ਸੀ। ਇਸ ਕਰਕੇ ਹਾਈ ਕੋਰਟ ਨੇ ਉਦੋਂ ਵੀ ਡਾਇਰੈਕਸ਼ਨ ਦਿੱਤੀ ਸੀ ਕਿ 3 ਤੇ 4 ਸਤੰਬਰ ਦੀ ਰਾਤ ਨੂੰ ਜਦੋਂ ਇਹ ਇੰਟਰਵਿਊ ਹੋਈ ਹੈ ਸੀਆਈਏ ਖਰੜ ਕੰਪਲੈਕਸ 'ਚ ਤਾਂ ਪਹਿਚਾਣ ਕੀਤੀ ਜਾ ਸਕਦੀ ਹੈ ਕਿ ਕੌਣ ਸੀਗੇ। ਔਰ ਇਹ ਪਹਿਚਾਣ ਉਸ ਵੇਲੇ ਵੀ ਹਾਈ ਕੋਰਟ ਨੇ ਕਿਹਾ ਸੀਗਾ ਕਿ ਵੱਡੇ ਅਧਿਕਾਰੀਆਂ ਦੀ ਪਹਿਚਾਣ ਕਰੋ, ਕਿਉਂਕਿ ਛੋਟੇ ਜਿਹੜੇ ਉੱਥੇ ਮੁਲਾਜ਼ਮ ਹੈਗੇ ਨੇ, ਅਧਿਕਾਰੀ ਹੈਗੇ ਨੇ, ਉਹਨਾਂ ਦੀ ਇੰਨੀ ਹਿੰਮਤ ਨਹੀਂ ਹੋ ਸਕਦੀ। ਤੇ ਅੱਜ ਇੱਕ ਤਰੀਕੇ ਨਾਲ ਹਾਈ ਕੋਰਟ ਨੇ ਡਾਇਰੈਕਸ਼ਨ ਦਿੱਤੀ ਹੈ ਕਿ ਵੱਡੇ ਅਧਿਕਾਰੀਆਂ ਦੀ ਪਹਿਚਾਣ ਕੀਤੀ ਜਾਣੀ ਬਹੁਤ ਜ਼ਰੂਰੀ ਹੈ ਤਾਂ ਕਿ ਉਹਨਾਂ ਦੇ ਖਿਲਾਫ ਅਨੁਸ਼ਾਸਨਾਤਮਕ ਕਾਰਵਾਈ ਕੀਤੀ ਜਾਵੇ। ਬਾਕੀ ਹੁਣ 5 ਸਤੰਬਰ ਨੂੰ ਇਸ ਪੂਰੇ ਮਾਮਲੇ, 3 ਸਤੰਬਰ ਨੂੰ ਇਸ ਪੂਰੇ ਮਾਮਲੇ 'ਚ ਹੀਅਰਿੰਗ ਹੋਏਗੀ। ਔਰ ਅੱਜ ਹਾਈ ਕੋਰਟ ਨੇ ਇੱਕ ਹੋਰ ਚੀਜ਼ ਕਰਤੀ ਹੈ ਕਿ ਪਹਿਲਾਂ ਲਾਰੈਂਸ ਬਿਸ਼ਨੋਈ ਦੇ ਨਾਲ ਪੂਰੇ ਪੰਜਾਬ ਦੀ ਜੇਲ੍ਹਾਂ ਦਾ ਮਾਮਲਾ ਵੀ ਚੱਲ ਰਿਹਾ ਸੀ, ਉੱਥੇ ਕਿਸ ਤਰੀਕੇ ਨਾਲ ਚੈਂਬਰ ਲਾਏ ਜਾਣ ਤੇ ਬਾਕੀ ਸਾਰੀ ਫੈਸਿਲਿਟੀਆਂ ਦਿੱਤੀਆਂ ਜਾਣ ਤਾਂ ਕਿ ਇਸ ਤਰੀਕੇ ਦੇ ਘਟਨਾਵਾਂ ਜੇਲ੍ਹਾਂ ਤੋਂ ਰੋਕੀਆਂ ਜਾਣ। ਅੱਜ ਹਾਈ ਕੋਰਟ ਨੇ ਦੋਨੋਂ ਕੇਸ ਅਲੱਗ ਕਰਤੇ। ਹੁਣ ਜਿਹੜਾ ਲਾਰੈਂਸ ਬਿਸ਼ਨੋਈ ਦਾ ਕੇਸ ਹੈ ਬਿਲਕੁਲ ਅਲੱਗ ਹਾਈ ਕੋਰਟ ਸੁਣੇਗੀ ਔਰ ਬਾਕੀ ਜੇਲ੍ਹਾਂ ਦਾ ਕੇਸ ਬਿਲਕੁਲ ਅਲੱਗ ਕਰਤਾ। ਹੁਣ ਲਾਰੈਂਸ ਬਿਸ਼ਨੋਈ ਵਾਲੇ ਜਿਹੜਾ ਕੇਸ ਹੈਗਾ ਉਹਦੀ ਸੁਣਵਾਈ 3 ਸਤੰਬਰ ਨੂੰ ਤੈਅ ਕਰਤੀ ਹੈ, ਬਾਕੀ ਜੇਲ੍ਹਾਂ ਵਾਲੇ ਕੇਸ ਦੀ 5 ਸਤੰਬਰ ਨੂੰ ਹੋਏਗੀ। ਜੀ।
ਬਿਲਕੁਲ ਪ੍ਰੀਤ, ਇਸ ਮਾਮਲੇ ਦੇ ਵਿੱਚ ਕਿਸ ਕਿਸ ਨੂੰ ਹੁਣ ਪੇਸ਼ ਹੋਣ ਦੇ ਹੁਕਮ ਜਾਰੀ ਕਰ ਦਿੱਤੇ ਗਏ ਨੇ?
ਜੀ ਬਿਲਕੁਲ, ਜਿਹੜੇ ਰਾਜਸਥਾਨ ਸਰਕਾਰ ਹੈਗੀ ਆ ਉਹਨਾਂ ਦੇ ਐਡਵੋਕੇਟ ਜਨਰਲ, ਰਾਜਸਥਾਨ ਦੇ ਐਡਵੋਕੇਟ ਜਨਰਲ 3 ਸਤੰਬਰ ਨੂੰ ਹੀਅਰਿੰਗ 'ਚ ਵੀਸੀ ਦੇ ਜ਼ਰੀਏ ਹਾਈ ਕੋਰਟ ਨੂੰ ਜੁਆਇਨ ਕਰਨਗੇ। ਜਦੋਂ ਸੁਣਵਾਈ ਹੋਏਗੀ ਤਾਂ ਫਿਰ ਹਾਈ ਕੋਰਟ ਅੱਗੇ ਫਰਦਰ ਡਾਇਰੈਕਸ਼ਨ ਦੇਗਾ ਕਿ ਇਨਵੈਸਟੀਗੇਟ ਕੀਤਾ ਜਾਵੇ ਜਿਹੜੀ ਦੂਸਰੀ ਇੰਟਰਵਿਊ ਜਿਹੜੀ ਰਾਜਸਥਾਨ 'ਚ ਹੋਣ ਦੀ ਗੱਲ ਆ ਰਹੀ ਹੈ ਉਹਨੂੰ ਕਿਸ ਤਰੀਕੇ ਨਾਲ ਇਨਵੈਸਟੀਗੇਟ ਕੀਤਾ ਜਾਵੇ। ਇਹ ਹੁਣ ਰਾਜਸਥਾਨ ਦੇ ਹੀ ਸਰਕਾਰ ਕਰ ਸਕਦੀ ਹੈ ਕਿਉਂਕਿ ਜੁਰਿਡਿਕਸ਼ਨ ਉਹਨਾਂ ਦੀ ਬਣਦੀ ਹੈ। ਇਸ ਕਰਕੇ ਹੁਣ ਰਾਜਸਥਾਨ ਸਰਕਾਰ ਨੂੰ ਕੀ ਡਾਇਰੈਕਸ਼ਨ ਦਿੱਤੀਆਂ ਜਾਣਗੀਆਂ ਇਹ ਹੁਣ 3 ਸਤੰਬਰ ਨੂੰ ਤੈਅ ਹੋ ਜਾਏਗਾ। ਜੀ।
ਬਿਲਕੁਲ ਪ੍ਰੀਤ, ਜਿਸ ਕਦਰ ਹਾਲਾਂਕਿ ਲਗਾਤਾਰ ਇਹ ਦਾਅਵੇ ਕੀਤੇ ਜਾ ਰਹੇ ਸੀ ਕਿ ਪੰਜਾਬ ਦੇ ਵਿੱਚ ਕੋਈ ਇੰਟਰਵਿਊ ਨਹੀਂ ਹੋਇਆ, ਲਗਾਤਾਰ ਵੇਖਣ ਨੂੰ ਮਿਲ ਰਿਹਾ, ਤੇ ਅਗਲੀ ਸੁਣਵਾਈ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕੋਈ ਇੱਥੇ ਸਖਤ ਕਾਰਵਾਈ ਪ੍ਰਸ਼ਾਸਨ ਤੇ ਵੀ ਵੇਖਣ ਨੂੰ ਮਿਲ ਸਕਦੀ ਹੈ।
ਦੇਖੋ, ਹਾਈ ਕੋਰਟ ਨੇ ਆਪਣੀ ਡਾਇਰੈਕਸ਼ਨਸ ਦਿੱਤੀਆਂ, ਹੁਣ ਪੰਜਾਬ ਸਰਕਾਰ ਉੱਤੇ ਹੈ ਕਿ ਕੀ ਕਾਰਵਾਈ ਕਰਦਾ ਹੈ, ਕਿਉਂਕਿ ਹਾਲਾਂਕਿ ਜੇ ਪੂਰਾ ਮਾਮਲਾ ਦੇਖਿਆ ਜਾਵੇ ਤਾਂ ਜਦੋਂ ਇੰਟਰਵਿਊ ਹੋਈ ਸੀ ਉਦੋਂ ਕਾਫੀ ਸਵਾਲ ਉੱਠੇ ਸੀ ਔਰ ਪੰਜਾਬ ਸਰਕਾਰ ਨੇ ਉਸ ਵੇਲੇ ਇੱਕ ਐਸਆਈਟੀ, ਹਾਲਾਂਕਿ ਪਹਿਲਾਂ ਪੰਜਾਬ ਦੇ ਡੀਜੀਪੀ ਵੀ ਇਨਕਾਰ ਕਰਦੇ ਰਹੇ ਕਿ ਪੰਜਾਬ 'ਚ ਨਹੀਂ ਹੋਈ ਆ, ਚੀਫ ਮਿਨਿਸਟਰ ਵੀ ਬੋਲਦੇ ਰਹੇ, ਬਾਵਜੂਦ ਇਸ ਦੇ ਇੱਕ ਐਸਆਈਟੀ ਕਨਸਟੀਟਿਊਟ ਕੀਤੀ ਸੀ ਉਸ ਵੇਲੇ ਪੰਜਾਬ ਸਰਕਾਰ ਨੇ। ਉਹ ਐਸਆਈਟੀ 7 ਮਹੀਨਿਆਂ 'ਚ ਕੋਈ ਰਿਪੋਰਟ ਨਹੀਂ ਦੇ ਪਾਈ ਔਰ ਇੰਨਾ ਕੀ ਕਹਿ ਪਾਈ ਕਿ ਸਾਨੂੰ ਜਿੱਥੋਂ ਤੱਕ ਸਾਡੀ ਜਾਂਚ ਇਹ ਸਾਹਮਣੇ ਆਇਆ ਕਿ ਜਿਹੜੀ ਇੰਟਰਵਿਊ ਹੋਈ ਹੈ ਲਾਰੈਂਸ ਬਿਸ਼ਨੋਈ ਦੀ ਪੰਜਾਬ 'ਚ ਨਹੀਂ ਹੁੰਦੀ ਕੋਈ ਲੱਗਦੀ। ਲੇਕਿਨ ਅਸਲੀ ਮਸਲਾ ਤਾਂ ਪੰਜਾਬ ਸਰਕਾਰ ਵਾਸਤੇ ਖੜਾ ਹੋ ਗਿਆ ਜਦੋਂ ਹਾਈ ਕੋਰਟ ਨੇ ਇਸ ਪੂਰੇ ਮਾਮਲੇ 'ਚ ਸੁਮੋਟੋ ਲੈ ਕੇ ਨਵੀਂ ਐਸਆਈਟੀ ਕਨਸਟੀਟਿਊਟ ਕਰਤੀ ਔਰ ਪਿਛਲੀ ਹੀਅਰਿੰਗ ਜਦੋਂ ਐਸਆਈਟੀ ਨੇ ਆਪਣੀ ਰਿਪੋਰਟ ਦਿੱਤੀ ਕਿ ਖਰੜ 'ਚ ਫਸਟ ਇੰਟਰਵਿਊ ਹੋਈ ਸੀ, ਉਦੋਂ ਹਾਈ ਕੋਰਟ ਨੇ ਪੰਜਾਬ ਸਰਕਾਰ ਦੀ ਜਿਹੜੀ ਪਹਿਲਾਂ ਐਸਆਈਟੀ ਕਨਸਟੀਟਿਊਟ ਕੀਤੀ ਸੀ ਉਹਦੇ ਤੇ ਹੀ ਸਵਾਲ ਚੱਕਿਆ ਸੀ ਕਿ 7 ਮਹੀਨੇ ਇਹ ਐਸਆਈਟੀ ਨੇ ਕੀ ਕੀਤਾ।
ਉਸ ਵੇਲੇ ਹਾਈ ਕੋਰਟ ਨੇ ਆਪਣੀ ਡਾਇਰੈਕਸ਼ਨ, ਆਪਣੇ ਆਰਡਰ 'ਚ ਲਿਖਾਤਾ ਸੀਗਾ ਕਿ ਇਹ ਜਿਹੜੀ ਫਸਟ ਜਿਹੜੀ ਐਸਆਈਟੀ ਸੀ, ਜਿਹੜੀ ਪੰਜਾਬ ਸਰਕਾਰ ਨੇ ਕੁਝ ਨਹੀਂ ਕੀਤਾ, ਉਹਦੇ ਬਾਰੇ ਅਸੀਂ ਬਾਅਦ 'ਚ ਤੈਅ ਕਰਾਂਗੇ ਕਿ ਉਹਨਾਂ ਤੇ ਕੀ ਕਾਰਵਾਈ ਕੀਤੀ ਜਾਵੇ, ਕਿ ਫਸਟ ਇੰਟਰਵਿਊ ਦੀ ਬਾਰੇ 'ਚ ਪਹਿਲੀ ਐਸਆਈਟੀ ਕਿਉਂ ਖਾਮੋਸ਼ ਰਹੀ, ਕਿਉਂ ਨਹੀਂ ਜਾਂਚ ਕਰ ਸਕੀ। ਹਾਲਾਂਕਿ ਦੂਸਰੀ ਐਸਆਈਟੀ ਨੇ ਸਾਰਾ ਕੁਝ ਖੁਲਾਸਾ ਕਰਤਾ ਕਿ ਇਸ ਤਰੀਕ ਨੂੰ ਇਸ ਟਾਈਮ ਤੇ ਇਹ ਇੰਟਰਵਿਊ ਖਰੜ ਦੇ ਸੀਆਈਏ ਕੰਪਲੈਕਸ ਹੋਈ ਹੈ। ਹੁਣ ਬਾਕੀ 3 ਸਤੰਬਰ ਨੂੰ ਹੀਅਰਿੰਗ ਹੋਏਗੀ। ਹੁਣ ਫਰਦਰ ਕੀ ਡਾਇਰੈਕਸ਼ਨ ਹੋਣਗੀਆਂ, ਪੰਜਾਬ ਸਰਕਾਰ ਨੂੰ ਡਾਇਰੈਕਸ਼ਨ ਹੋ ਚੁੱਕੀ ਹੈ, ਪੰਜਾਬ ਸਰਕਾਰ ਕੀ ਜਵਾਬ ਦਿੰਦੀ ਹੈ, ਹੁਣ ਇਹ 3 ਸਤੰਬਰ ਨੂੰ ਪਤਾ ਚੱਲੇਗਾ ਜੀ।
ਜੀ ਬਿਲਕੁਲ ਪ੍ਰੀਤ, ਫਿਲਹਾਲ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ। ਦੱਸ ਦਈਏ ਕਿ ਹੁਣ ਅਗਲੀ ਸੁਣਵਾਈ 3 ਸਤੰਬਰ ਨੂੰ ਹੋਵੇਗੀ, ਤਾਂ ਕੀ ਕੁਝ ਦਲੀਲਾਂ ਹੁਣ ਰੱਖੀਆਂ ਜਾਣਗੀਆਂ, ਤਾਂ ਕੀ ਕੁਝ ਹੋਵੇਗਾ, ਇਹ ਵੇਖਣਾ।